ਰਸਗੁੱਲੇ ਨੇ ਲੜਾਏ ਨਵੇਂ ਵਿਆਹੇ ਮੁੰਡਾ ਕੁੜੀ, ਸ਼ਗਨਾਂ ਦੀ ਥਾਂ ਤੇ ਪੈਣ ਲੱਗੇ ਥੱਪੜ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਵਿਆਹਾਂ ਵਿੱਚ ਕਈ ਤਰ੍ਹਾਂ ਦੇ ਸ਼ਗਨ ਕੀਤੇ ਜਾਂਦੇ ਹਨ, ਪਰ ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਤੋਂ ਬਾਅਦ ਸ਼ਗਨ ਕਰਵਾਏ ਜਾ ਰਹੇ ਨੇ ਅਤੇ ਲੜਕੀ ਲੜਕੇ ਦਾ ਮੂੰਹ ਮਿੱਠਾ ਕਰਵਾਉਣ ਲਈ ਰਸਗੁੱਲਾ ਖਵਾਉਂਦੀ ਹੈ, ਪਰ ਲੜਕਾ ਆਪਣੀ ਫੋਟੋ ਖਿਚਵਾਉਣ ਲਈ ਕੈਮਰੇ ਵੱਲ ਵੇਖਦਾ ਹੈ। ਇੰਨੇ ਵਿੱਚ ਲੜਕੀ ਗੁੱਸੇ ਵਿੱਚ ਆ ਕੇ ਰਸਗੁੱਲਾ ਉਸਦੇ ਮੂੰਹ ਤੇ ਮਲ ਦਿੰਦੀ ਹੈ, ਜਿਸ ਤੋਂ ਬਾਅਦ ਵਿਆਹ ਵਾਲਾ ਲੜਕਾ ਲੜਕੀ ਦੇ ਥੱਪੜ ਮਾਰਦਾ ਹੈ। ਬਸ ਫੇਰ ਕੀ ਸੀ, ਵਿਆਹ ਵਾਲੀ ਸਟੇਜ ਤੇ ਸ਼ਗਨਾਂ ਦੀ ਥਾਂ ਤੇ ਇੱਕ ਦੂਜੇ ਦੇ ਪਏ ਥੱਪੜ। ਮੌਕੇ ਤੇ ਵਿਚੋਲੇ ਨੇ ਭੱਜ ਕੇ ਆ ਕੇ ਰੋਕਿਆ ਅਤੇ ਕੁੜੀ ਤੇ ਮੁੰਡੇ ਵਾਲਿਆਂ ਦੇ ਮਾਪਿਓ ਨੇ ਮਸਾਂ ਇੱਕ ਦੂਜੇ ਨੂੰ ਸਮਝਾਇਆ। ਸੋ ਕੀ ਇਹ ਨਵੀਂ ਵਿਆਹੀ ਜੋੜੀ ਅੱਗੇ ਚੱਲ ਕੇ ਇੱਕ ਦੂਜੇ ਦਾ ਸਾਥ ਦੇ ਪਾਵੇਗੀ ਜਾਂ ਨਹੀਂ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।